ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਹੀ ਮੈਂ ਤੁਹਾਡੇ ਵਾਸਤੇ ਬਿਨਾਂ ਘਿਓ ਤੇ ਬਿਨਾਂ ਚਾਸ਼ਨੀ ਤੋਂ ਬਣਨ ਵਾਲੀ ਇੱਕ ਬਹੁਤ ਹੀ ਟੇਸਟੀ ਮਠਿਆਈ ਦੀ ਹੈ ਜਿਹੜੀ ਰੈਸਪੀ ਲੈ ਕੇ ਆਈ ਹਾਂ। ਇਹਨੂੰ ਬਣਾਉਣ ਵਾਸਤੇ ਨਾ ਤਾਂ ਤੁਹਾਨੂੰ ਇਹਦੇ ਵਿੱਚ ਕੋਈ ਖੋਇਆ ਪਾਉਣ ਦੀ ਜ਼ਰੂਰਤ ਪਏਗੀ, ਨਾ ਹੀ ਇਹਦੇ ਵਾਸਤੇ ਆਪਾਂ ਬਹੁਤ ਜ਼ਿਆਦਾ ਇਨਗਰੀਡੀਐਂਟ ਯੂਜ਼ ਕਰਨ ਵਾਲੇ ਹਾਂ। ਘਰ ਦੇ ਹੀ ਸਮਾਨ ਨਾਲ ਜਿਹੜੀ ਬਹੁਤ ਹੀ ਟੇਸਟੀ ਮਿਠਾਈ ਹੈ ਬਣ ਕੇ ਤਿਆਰ ਹੋ ਜਾਂਦੀ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਮਠਿਆਈ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਇੱਕ ਕੱਪ ਲੈਣਾ ਦੁੱਧ। ਘਰ ਦਾ ਨਾ ਕੋਈ ਵੀ ਕੱਪ ਕੌਲੀ ਤੁਸੀਂ ਨਾਪ ਵਾਸਤੇ ਬਸ ਇੱਕੋ ਹੀ ਯੂਜ਼ ਕਰ ਲਿਓ, ਸਾਰਾ ਨਾਪ ਉਸੇ ਦੇ ਨਾਲ ਹੀ ਲੈਣਾ। ਹੁਣ ਦੁੱਧ ਦੇ ਵਿੱਚ ਤੁਸੀਂ ਚਾਹੇ ਕੱਚਾ ਜਾਂ ਉਬਲਿਆ ਕੋਈ ਵੀ ਯੂਜ਼ ਕਰ ਸਕਦੇ, ਕਿਉਂਕਿ ਆਪਾਂ ਸ਼ੁਰੂ ਵਿੱਚ ਦੁੱਧ ਨੂੰ ਇੱਕ ਵਾਰੀ ਦੁਬਾਰਾ ਜਿਹੜਾ ਉਬਾਲ ਜ਼ਰੂਰ ਲੈ ਕੇ ਆਉਣਾ। ਤੇ ਜਿਵੇਂ ਹੀ ਦੁੱਧ ਉਬਲ ਜਾਂਦਾ ਨਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਅੱਧਾ ਕੱਪ ਦੇ ਕਰੀਬ ਆਪਾਂ ਇਹਦੇ ਵਿੱਚ ਚੀਨੀ ਪਾਈ ਹੈ। ਜੇ ਤੁਹਾਨੂੰ ਮਿੱਠਾ ਜ਼ਿਆਦਾ ਪਸੰਦ ਹੈ ਤਾਂ ਤੁਸੀਂ 1 ਤੋਂ 2 ਜਿਹੜੇ ਛੋਟੇ ਚਮਚ ਹੈ ਨਾ, ਉਹ ਥੋੜ੍ਹਾ ਜਿਹਾ ਮਿੱਠਾ ਇਹਦੇ ਵਿੱਚ ਜ਼ਿਆਦਾ ਵੀ ਕਰ ਸਕਦੇ ਹੋ। ਹੁਣ ਆਪਾਂ ਸ਼ੁਰੂ ਵਿੱਚ ਨਾ ਚੀਨੀ ਨੂੰ ਦੁੱਧ 'ਚ ਇੱਕ ਵਾਰੀ ਚੰਗੀ ਤਰ੍ਹਾਂ ਘੁਲ ਜਾਣ ਦੇਵਾਂਗੇ। ਜਿਵੇਂ ਹੀ ਚੀਨੀ ਘੁਲ ਜਾਂਦੀ ਹੈ ਨਾ, ਫਿਰ ਆਪਾਂ ਇਹਨੂੰ 2 ਤੋਂ 3 ਮਿੰਟ ਵਾਸਤੇ ਦੁੱਧ ਨੂੰ ਐਵੇਂ ਪਕਾਵਾਂਗੇ। ਹਲਕਾ ਜਿਹਾ ਗਾੜਾ ਹੋ ਜਾਏਗਾ, ਜ਼ਿਆਦਾ ਗਾੜਾ ਨਹੀਂ ਹੋਏਗਾ। ਤਾਂ ਹੁਣ ਜਿਵੇਂ ਹੀ ਦੇਖੋ ਇਹਦੇ ਵਿੱਚ ਚੀਨੀ ਹੈ ਜਿਹੜੀ ਘੁਲ ਗਈ ਹੈ ਨਾ, ਇਸ ਤੋਂ ਬਾਅਦ ਆਪਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾਉਣਾ। ਤੇ ਜਿਵੇਂ ਹੀ ਆਪਾਂ ਇਹਨੂੰ 2 ਤੋਂ 3 ਮਿੰਟ ਪਕਾ ਲੈਂਦੇ ਹਾਂ, ਹਲਕਾ ਜਿਹਾ ਦੇਖੋ ਪਹਿਲਾਂ ਤੋਂ ਇਹ ਗਾੜਾ ਹੋਇਆ, ਫਿਰ ਆਪਾਂ ਇਹਦੇ ਵਿੱਚ ਨਾ ਸੇਮ ਕੱਪ ਜਾਂ ਕਟੋਰੀ ਦੇ ਨਾਪ ਨਾਲ, ਕੌਲੀ ਦੇ ਨਾਪ ਨਾਲ, ਜਿਹਦੇ ਨਾਲ ਵੀ ਤੁਸੀਂ ਸ਼ੁਰੂ 'ਚ ਨਾਪ ਲੈਣਾ, ਇਹਦੇ ਵਿੱਚ ਪਾਉਣਾ paneer. ਤਾਂ ਆਪਾਂ ਇਹਦੇ ਵਿੱਚ ਜਿਹੜਾ 2 ਕੱਪ paneer ਪਾਵਾਂਗੇ। ਤੇ ਇਹ ਵਾਲਾ ਜਿਹੜਾ paneer ਹੈ ਨਾ, ਘਰ ਵਿੱਚ ਮੈਂ ਬਣਾਇਆ ਹੋਇਆ। ਥੋੜ੍ਹਾ ਜਿਹਾ ਇਹਨੂੰ ਆਪਾਂ ਪਹਿਲਾਂ ਕੱਦੂਕਸ ਕਰ ਲੈਣਾ, ਜਾਂ ਤੁਸੀਂ ਐਵੇਂ ਹੱਥਾਂ ਨਾਲ ਨਾ ਥੋੜ੍ਹਾ ਇਹਨੂੰ ਮਸਲ ਲੈਣਾ। ਤਾਂ ਇਹ ਜਿਹੜਾ ਇੱਕ ਕੱਪ ਇਹ ਹੋਰ ਹੈ, ਇੱਕ ਕੱਪ ਇਹਦੇ ਵਿੱਚ ਆਪਾਂ ਪਹਿਲਾਂ ਪਾਤਾ। ਟੋਟਲ ਆਪਾਂ ਇਹਦੇ ਵਿੱਚ 2 ਕੱਪ paneer ਯੂਜ਼ ਕੀਤਾ। ਤੇ paneer ਜਿਵੇਂ ਜੇ ਤੁਸੀਂ ਕੋਈ ਮਠਿਆਈ ਬਣਾਉਣ ਵਾਸਤੇ paneer ਯੂਜ਼ ਕਰਦੇ ਹੋ ਨਾ, ਜੇ ਉਹਨੂੰ ਘਰ 'ਚ ਬਣਾਉਂਦੇ ਹੋ, ਤਾਂ ਜਿਵੇਂ ਆਪਾਂ ਨਾ ਇੱਕ ਦਿਨ ਅਗਰ ਪਹਿਲਾਂ ਬਣਾ ਕੇ ਉਹਨੂੰ ਰੱਖਦੇ ਨੇ, ਜਿਵੇਂ ਆਪਾਂ ਰਾਤ ਨੂੰ ਬਣਾ ਕੇ paneer ਨੂੰ ਫਰਿੱਜ 'ਚ ਰੱਖਤਾ, ਨੈਕਸਟ ਡੇ ਉਹਦੀ ਮਠਿਆਈ ਬਣਾਉਂਦੇ ਹਾਂ, ਤਾਂ ਬਹੁਤ ਹੀ ਵਧੀਆ ਉਹਦਾ ਇੱਕ ਟੈਕਸਚਰ ਆ ਜਾਂਦਾ। ਬਸ ਫਰੀਜ਼ਰ 'ਚ ਨਹੀਂ ਸਟੋਰ ਕਰਨਾ, ਫਰਿੱਜ 'ਚ ਉਹਨੂੰ ਰੱਖ ਦਿਓ। ਅਗਲੇ ਦਿਨ ਉਹਦੀ ਜਿਹੜੀ ਮਠਿਆਈ ਆਪਾਂ ਬਣਾਉਂਦੇ ਹਾਂ, ਉਹਦਾ ਟੈਕਸਚਰ ਬਹੁਤ ਅੱਛਾ ਆਉਂਦਾ। ਤਾਂ ਇਹ ਵੀ ਮੈਂ ਜਿਹੜਾ ਇੱਕ ਦਿਨ ਪਹਿਲਾਂ ਬਣਾ ਕੇ ਰੱਖਿਆ ਹੋਇਆ ਸੀ। ਹੁਣ ਆਪਾਂ ਇਹਨੂੰ ਕੀ ਕਰਨਾ, ਲਗਾਤਾਰ ਚਲਾਉਂਦੇ ਹੋਏ ਪਕਾਉਣਾ। ਗੈਸ ਦਾ ਫਲੇਮ ਹੈ ਜਿਹੜਾ ਤੁਸੀਂ ਲੋ ਟੂ ਮੀਡੀਅਮ ਰੱਖ ਸਕਦੇ ਹੋ, ਪੂਰਾ ਫੁੱਲ ਫਲੇਮ ਨਹੀਂ ਕਰਨਾ, ਬਸ ਘੱਟ ਫਲੇਮ ਰੱਖਣਾ। ਤੇ ਜਦੋਂ ਇਹਨੂੰ ਥੋੜ੍ਹਾ ਜਿਹਾ ਪਕਾ ਲਓ, ਹਲਕਾ ਜਿਹਾ ਗਾੜਾ ਹੋ ਜਾਏ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਿਲਕ ਪਾਊਡਰ। 4 ਚਮਚ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਪਾਇਆ। ਮਿਲਕ ਪਾਊਡਰ ਤੁਸੀਂ ਕਿਸੇ ਵੀ ਬ੍ਰਾਂਡ ਦਾ ਇਹਦੇ ਵਿੱਚ ਯੂਜ਼ ਕਰ ਸਕਦੇ ਹੋ, ਜਿਵੇਂ ਛੋਟੇ ਪਾਊਚ ਆਉਂਦੇ ਆ ਨਾ 10 ਜਾਂ 20 ਰੁਪਏ ਵਾਲੇ, ਉਹ ਵੀ ਤੁਸੀਂ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਤੇ ਮਿਲਕ ਪਾਊਡਰ ਪਾਉਣ ਤੋਂ ਬਾਅਦ ਨਾ ਬਹੁਤ ਹੀ ਜਲਦੀ ਗਾੜਾ ਹੋਣਾ ਸ਼ੁਰੂ ਹੋ ਜਾਂਦਾ, ਤੇ ਜਿਵੇਂ ਕੜਾਈ ਦੇ ਨਾ ਇਹ ਜਿਹੜਾ ਨੀਚੇ ਵੀ ਲੱਗਣਾ ਸ਼ੁਰੂ ਹੋ ਜਾਂਦਾ, ਤਲੇ ਤੇ ਵੀ ਉਹਦੇ ਲੱਗਣਾ ਸ਼ੁਰੂ ਹੋ ਜਾਂਦਾ। ਤਾਂ ਆਪਾਂ ਇਹਨੂੰ ਚਲਾਉਣਾ ਬਿਲਕੁਲ ਨਹੀਂ ਛੱਡਣਾ, ਲਗਾਤਾਰ ਇਹਨੂੰ ਚਲਾਉਂਦੇ ਰਹਿਣਾ। ਤੇ ਹੌਲੀ ਹੌਲੀ ਜਿਵੇਂ ਜਿਵੇਂ ਪਕਾਉਂਦੇ ਜਾਵਾਂਗੇ ਨਾ, ਇਸ ਤਰ੍ਹਾਂ ਦੇਖੋ ਇਹ ਮਿਕਸਚਰ ਹੈ ਜਿਹੜਾ ਹੋਣਾ ਸ਼ੁਰੂ ਹੋ ਜਾਏਗਾ। ਪਹਿਲਾਂ ਤਾਂ ਉਹਦਾ ਟੈਕਸਚਰ ਵੀ ਕਾਫੀ ਚੇਂਜ ਹੋ ਗਿਆ, ਗਾੜਾ ਹੋਣਾ ਸ਼ੁਰੂ ਹੋ ਗਿਆ। ਬਸ ਆਪਾਂ ਇੱਕ ਚੀਜ਼ ਦਾ ਧਿਆਨ ਰੱਖਣਾ, ਇਹਨੂੰ ਨਾ ਪੂਰੀ ਤਰ੍ਹਾਂ ਡਰਾਈ ਨਹੀਂ ਕਰਨਾ, ਪੂਰੀ ਤਰ੍ਹਾਂ ਇਹਨੂੰ ਸੁਕਾਉਣਾ ਨਹੀਂ ਹੈ।
ਜਿਵੇਂ ਜਿਵੇਂ ਆਪਾਂ ਇਹਨੂੰ ਪਕਾਉਂਦੇ ਜਾਵਾਂਗੇ ਐਵੇਂ ਇਕੱਠਾ ਹੁੰਦਾ ਜਾਏਗਾ ਨਾ। ਜਦੋਂ ਇਸ ਤਰ੍ਹਾਂ ਦਾ ਰਹਿ ਜਾਏਗਾ ਨਾ ਇਹਦਾ ਟੈਕਸਚਰ, ਦੇਖੋ ਪੂਰੀ ਤਰ੍ਹਾਂ ਡਰਾਈ ਨਹੀਂ ਹੋਇਆ, ਸੁੱਕਾ ਜਿਹਾ ਨਹੀਂ ਹੈ, ਬਸ ਫਿਰ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ। ਹੁਣ ਆਪਾਂ ਨਾ ਇਹਨੂੰ ਇੱਕ ਅਲੱਗ ਜਿਹੜੀ ਹੈ ਪਲੇਟ 'ਚ ਕੱਢ ਲੈਣਾ। ਇਸ ਤੋਂ ਬਾਅਦ ਥੋੜ੍ਹਾ ਜਿਹਾ ਹੱਥਾਂ ਨਾਲ ਦੇਖੋ ਇਸ ਤਰ੍ਹਾਂ ਤੁਸੀਂ ਇਹਨੂੰ ਮੈਸ਼ ਕਰ ਲੈਣਾ, ਥੋੜ੍ਹਾ ਮਸਲ ਜਿਹਾ ਲੈਣਾ। ਤੇ ਇਸ ਤੋਂ ਬਾਅਦ ਹੁਣ ਤੁਸੀਂ ਚਾਹੋ ਤੇ ਇਹਦੇ ਬਿਲਕੁਲ ਛੋਟੇ ਛੋਟੇ ਜਿਵੇਂ ਆਪਾਂ ਲੱਡੂ ਬਣਾਉਂਦੇ ਹਾਂ ਨਾ, ਉਹ ਬਣਾ ਸਕਦੇ ਹੋ, ਜਾਂ ਚਾਹੋ ਤੇ ਜਿਸ ਵੀ ਸ਼ੇਪ 'ਚ ਇਹਦੇ ਪੇੜੇ ਬਣਾਉਣਾ ਚਾਹੋ ਪੇੜੇ ਬਣਾ ਸਕਦੇ ਹੋ, ਰੋਲ ਬਣਾ ਸਕਦੇ ਹੋ। ਹੁਣ ਦੇਖੋ ਜਿਸ ਤਰ੍ਹਾਂ ਆਪਾਂ ਇਹ ਲੱਡੂ ਬਣਾ ਰਹੇ ਹਾਂ, ਇਸ ਤਰ੍ਹਾਂ ਤੁਸੀਂ ਬਣਾਉਣਾ ਚਾਹੋ ਤਾਂ ਇਹ ਵੀ ਬਣਾ ਸਕਦੇ ਹੋ, ਜਾਂ ਫਿਰ ਜੇ ਤੁਹਾਡੇ ਕੋਲ ਕੋਈ ਮੋਲਡ ਪਿਆ ਹੋਇਆ ਨਾ, ਇਸ ਤਰ੍ਹਾਂ ਉਹਦੇ ਨਾਲ ਤੁਸੀਂ ਇਹਨੂੰ ਇੱਕ ਪੇੜੇ ਦੀ ਸ਼ੇਪ ਵੀ ਦੇ ਸਕਦੇ ਹੋ। ਕੁਕੀ ਕਟਰ ਆਉਂਦੇ ਆ ਨਾ, ਉਹਨਾਂ ਨਾਲ ਵੀ ਇਹਨੂੰ ਇਹ ਜਿਹੜਾ ਤੁਸੀਂ ਇਸ ਤਰ੍ਹਾਂ ਇੱਕ ਪੇੜੇ ਦੀ ਸ਼ੇਪ ਦੇ ਸਕਦੇ ਹੋ। ਤਾਂ ਮੈਂ ਇਸ ਤਰ੍ਹਾਂ ਵੇਖੋ ਇੱਕ ਪੇੜਾ ਬਣਾਇਆ ਔਰ ਬਹੁਤ ਈਜ਼ੀ ਵੇ ਨਾਲ ਬਣ ਗਿਆ। ਕੋਈ ਆਪਾਂ ਇਹਦੇ ਵਿੱਚ ਘਿਓ ਨਹੀਂ ਯੂਜ਼ ਕੀਤਾ, ਕੋਈ ਆਪਾਂ ਨੂੰ ਇਹਦੇ ਵਿੱਚ ਖੰਡ ਵਾਲੀ ਚਾਸ਼ਨੀ ਨਹੀਂ ਬਣਾਉਣੀ ਪਈ। ਇਸੇ ਤਰ੍ਹਾਂ ਜਿੰਨੇ ਬਾਕੀ ਪੇੜੇ ਆ ਨਾ, ਉਹ ਵੀ ਆਪਾਂ ਬਣਾ ਕੇ ਸਾਰੇ ਤਿਆਰ ਕਰ ਲਾਂਗੇ। ਤਾਂ ਸਾਰੇ ਪੇੜੇ ਆਪਾਂ ਬਣਾ ਲਏ ਆ। ਹੁਣ ਦੇਖੋ ਜੇ ਤਾਂ ਤੁਸੀਂ ਇਹਨਾਂ ਨੂੰ ਐਵੇਂ ਸਰਵ ਕਰਨਾ ਚਾਹੁੰਦੇ ਹੋ ਤਾਂ ਐਵੇਂ ਹੀ ਕਰ ਸਕਦੇ ਹੋ। ਇਹਦੇ ਉੱਤੇ ਜਿਹੜਾ ਚਾਂਦੀ ਦਾ ਵਰਕ ਆਉਂਦਾ ਨਾ, ਚਾਂਦੀ ਦਾ ਪੇਪਰ, ਉਹ ਲਗਾਉਣਾ ਚਾਹੁੰਦੇ ਹੋ ਉਹ ਲਗਾ ਸਕਦੇ ਹੋ, ਜਾਂ ਮੈਂ ਨਾ ਥੋੜ੍ਹਾ ਜਿਹਾ ਕਲਰ ਹਲਕਾ ਜਿਹਾ ਲੈ ਕੇ ਨਾ, ਔਰੇਂਜ ਫੂਡ ਕਲਰ ਹੈ, ਇਹਨੂੰ ਪਾਣੀ 'ਚ ਥੋੜ੍ਹਾ ਜਿਹਾ ਮਿਕਸ ਕਰ ਲਿਆ, ਉਹਦੇ ਨਾਲ ਇਸ ਤਰ੍ਹਾਂ ਹੀ ਲਗਾਤਾ। ਜੇ ਤਾਂ ਤੁਸੀਂ ਕਲਰ ਲਾਉਣਾ ਚਾਹੁੰਦੇ ਹੋ ਤਾਂ ਲਗਾ ਸਕਦੇ ਹੋ, ਜੇ ਕਈ ਵਾਰੀ ਹੁੰਦਾ ਨਾ ਕਈਆਂ ਨੂੰ ਕਲਰ ਨਹੀਂ ਪਸੰਦ ਹੁੰਦਾ, ਤਾਂ ਤੁਸੀਂ ਫਿਰ ਇਹਨੂੰ ਐਵੇਂ ਹੀ ਹੈ ਜਿਹੜਾ ਰੱਖ ਸਕਦੇ ਹੋ। ਤਾਂ ਇਸ ਤਰ੍ਹਾਂ ਆਪਾਂ ਇਹਨੂੰ ਉੱਪਰੋਂ ਦੇਖੋ ਥੋੜ੍ਹਾ ਜਿਹਾ ਕਲਰ ਨਾਲ ਉਹ ਕਰਤਾ ਤੇ ਨਾਲ ਹੀ ਨਾ ਪਿਸਤਾ ਨੂੰ ਮੈਂ ਥੋੜ੍ਹਾ ਜਿਹਾ ਕੱਟ ਕਰ ਲਿਆ, ਉਹਦੇ ਨਾਲ ਇਹਦੀ ਗਾਰਨਿਸ਼ਿੰਗ ਕਰਤੀ। ਤੁਸੀਂ ਚਾਹੋ ਨਾ ਜੇ ਕਲਰ ਨਹੀਂ ਲਗਾਉਣਾ ਚਾਹੁੰਦੇ ਜਾਂ ਚਾਂਦੀ ਦਾ ਵਰਕ ਨਹੀਂ ਲਗਾਉਣਾ, ਬਦਾਮ ਨੂੰ ਵਿੱਚ ਤੋਂ ਕੱਟ ਕਰਕੇ ਨਾ ਉਹ ਵੀ ਇਹਦੇ ਉੱਤੇ ਲਗਾ ਸਕਦੇ ਹੋ, ਕਾਜੂ ਲਗਾ ਸਕਦੇ ਹੋ। ਤਾਂ ਇਸ ਤਰ੍ਹਾਂ ਆਪਾਂ ਇਹ ਸਾਰੇ ਪੇੜੇ ਜਿਹੜੇ ਬਣਾ ਕੇ ਤਿਆਰ ਕਰ ਲਏ ਆ। ਤੁਹਾਨੂੰ ਤੋੜ ਕੇ ਇਹਦਾ ਟੈਕਸਚਰ ਵੀ ਦਿਖਾ ਦਿੰਦੀ ਹਾਂ। ਦੇਖੋ ਜਿਸ ਤਰ੍ਹਾਂ ਕਲਾਕੰਦ ਵਾਲੀ ਮਠਿਆਈ ਬਣ ਕੇ ਤਿਆਰ ਹੁੰਦੀ ਹੈ ਨਾ, ਬਸ ਉਸੇ ਤਰ੍ਹਾਂ ਹੀ ਇਹਦਾ ਟੈਕਸਚਰ ਆਉਂਦਾ। ਖਾਣ ਵਿੱਚ ਤਾਂ ਇਹ ਟੇਸਟੀ ਬਣਦੀ ਬਹੁਤ ਹੈ। ਤੇ ਇਹਨੂੰ ਤੁਸੀਂ ਫਰਿੱਜ 'ਚ ਜਿਹੜਾ 4 ਤੋਂ 5 ਦਿਨ ਵਾਸਤੇ ਸਟੋਰ ਕਰਕੇ ਰੱਖ ਸਕਦੇ ਹੋ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਰੈਸਪੀ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।